ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. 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 ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Lord. Thank you, Jesus. Rabba shakatana la rabara shakatana la rabara. Reboro shekete nele rebere shekete nele rebere shekete nele rebere. Rakatana la rabara shakatana la rabara shakatana la rabara. Good morning, Holy Spirit. ਖੁਦਾਵੰਦ, ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ। ਖੁਦਾਵੰਦ, ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ, ਸਮਰਪਿਤ ਕਰਦੇ ਹਾਂ, ਸਰੈਂਡਰ ਕਰਦੇ ਹਾਂ ਮੇਰੇ ਸਾਮਰਥੀ ਪਰਮੇਸ਼ਰ। ਖੁਦਾਵੰਦ ਪਵਿੱਤਰ ਆਤਮਾ, ਸਾਨੂੰ ਛੂ ਖੁਦਾਵੰਦ, ਸਾਡੇ ਹੋਠਾਂ ਨੂੰ ਛੂ, ਸਾਡੀਆਂ ਜ਼ੁਬਾਨਾਂ ਨੂੰ ਛੂ ਪਰਮੇਸ਼ਰ, ਆਪਣੇ ਹੱਥਾਂ ਵਿੱਚ ਲੈ ਲੈ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਸਾਨੂੰ ਮੰਗਣਾ ਸਿਖਾ ਪਰਮੇਸ਼ਰ, ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਸਿਖਾ ਪਵਿੱਤਰ ਆਤਮਾ। ਸਾਡੀ ਅਗਵਾਈ ਕਰੋ ਪਵਿੱਤਰ ਆਤਮਾ। ਖੁਦਾਵੰਦ, ਮੇਰੀ ਬੁੱਧੀ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਪਵਿੱਤਰ ਆਤਮਾ, ਮੇਰੇ ਨੇਚਰ ਨੂੰ ਆਪਣੇ ਹੱਥਾਂ 'ਚ ਲੈ ਲਓ, ਮੈਨੂੰ ਸਰੀਰ ਚੋਂ ਕੱਢ ਕੇ ਮੈਨੂੰ ਆਤਮਾ ਵਿੱਚ ਲੈ ਚੱਲੋ ਪਰਮੇਸ਼ਰ। ਮੇਰੀ ਸਪਿਰਿਟ ਨੂੰ ਰੈਸਟ ਔਰ ਪੀਸ ਦੇ ਵਿੱਚ ਲੈ ਚੱਲੋ ਪਵਿੱਤਰ ਆਤਮਾ। ਖੁਦਾਵੰਦ ਪਵਿੱਤਰ ਆਤਮਾ, ਮੈਂ ਤੁਹਾਡਾ ਸਵਾਗਤ ਕਰਦਾ ਆਪਣੀ ਲਾਈਫ ਦੇ ਹਰ ਹਿੱਸੇ ਦੇ ਵਿੱਚ। ਖੁਦਾਵੰਦ, ਮੈਂ ਤੁਹਾਡਾ welcome ਕਰਦਾ, welcome ਕਰਦੀ ਪਵਿੱਤਰ ਆਤਮਾ। Thank you, Holy Spirit, ਹਰ ਇੱਕ ਅਗਵਾਈ ਦੇ ਲਈ, ਹਰ ਇੱਕ ਮਦਦ ਦੇ ਲਈ, ਹਰ ਇੱਕ ਸਹਾਇਤਾ ਦੇ ਲਈ। ਕਹਿੰਦੇ ਹਾਂ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਵਿੱਤਰ ਆਤਮਾ। ਮੈਨੂੰ ਕਮਜ਼ੋਰ ਨੂੰ ਅੱਜ ਬਲ ਬਖਸ਼ ਪਵਿੱਤਰ ਆਤਮਾ, ਮੈਨੂੰ ਡਿੱਗੇ ਹੋਏ ਨੂੰ ਚੁੱਕ ਲੈ ਪਵਿੱਤਰ ਆਤਮਾ। ਖੁਦਾਵੰਦ, ਅੱਜ ਮੈਂ ਟੁੱਟੇ ਮਨ ਦੇ ਨਾਲ, ਹੰਝੂਆਂ ਦੇ ਨਾਲ, ਬੋਂਦਿਆਂ ਹਾਂ ਜੈਕਾਰਿਆਂ ਦੇ ਨਾਲ ਵੱਢ ਕੇ ਮੈਂ ਵਿਸ਼ਵਾਸ ਕਰਦਾ ਤੇਰੇ ਵਚਨ ਅਨੁਸਾਰ ਮੈਂ ਤੇਰੀ ਹਜ਼ੂਰੀ ਦੇ ਵਿੱਚੋਂ ਜਾਵਾਂਗਾ। ਖੁਦਾਵੰਦ, ਅੱਜ ਤੂੰ ਮੈਨੂੰ ਸੇਮ ਨਾ ਛੱਡੇਗਾ, ਮੇਰੀਆਂ ਜ਼ਿੰਦਗੀਆਂ, ਮੇਰੇ ਹਾਲਾਤ, ਮੇਰੇ ਜਨਰੇਸ਼ਨ ਤੱਕ ਤੂੰ ਅੱਜ ਛੂਏਗਾ ਪਰਮੇਸ਼ਰ। Thank you, Jesus. Thank you, Jesus. Thank you, Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Reboro shekete nele rebere shekete nele reboro. Rekete nele rebere shekete nele rebere shekete nele reboro shikata la rabara. Rekete nele reboro shekete nele rebere shekete nele rebere. ਮੈਂ ਤੁਹਾਡਾ ਸਵਾਗਤ ਕਰਦੀ ਹਾਂ ਹਰ ਇੱਕ ਜਨ ਦਾ ਜੋ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਜ਼ਿੰਦਾ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਉਸ ਜੀਵਿਤ ਤੇ ਸੱਚੇ ਜ਼ਿੰਦਾ ਖੁਦਾਵੰਦ ਦੀ ਪ੍ਰੈਜ਼ੈਂਸ ਦੇ ਵਿੱਚ, ਸਾਡੇ ਲਈ ਮਾਰਿਆ ਗਿਆ, ਗਾੜਿਆ ਗਿਆ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਅੱਤ ਮਹਾਨ ਪਰਮੇਸ਼ਰ, ਜੋ ਅੱਤ ਪਾਕ ਪਵਿੱਤਰ ਪਰਮੇਸ਼ਰ ਆ, ਉਸ ਦੀ ਪ੍ਰੈਜ਼ੈਂਸ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਸੋ ਕਹਿੰਦੇ ਹਾਂ ਕਿ ਖੁਦਾਵੰਦ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ। Thank you Jesus, thank you Jesus. ਖੁਦਾਵੰਦ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ, ਪਿਆਰੀ ਮਿੱਠੀ ਨੀਂਦ ਦਿੱਤੀ, ਇੱਕ ਵਾਰ ਫਿਰ ਤੋਂ ਤੇਰਾ ਗ੍ਰੇਸ, ਤੇਰੇ ਅਨੁਗ੍ਰਹਿ, ਤੇਰੀ ਕਿਰਪਾ, ਤੇਰੇ ਪਿਆਰ ਦੇ ਦੁਆਰਾ ਪਰਮੇਸ਼ਰ ਖੁਦਾਵੰਦ, ਤੇਰੀ ਕਰੁਣਾ ਦੇ ਦੁਆਰਾ ਮੈਂ ਤੇਰੀ ਪ੍ਰੈਜ਼ੈਂਸ ਵਿੱਚ ਆ ਬੈਠਿਆ ਪਰਮੇਸ਼ਰ। ਖੁਦਾਵੰਦ, ਇਸ ਅੰਮ੍ਰਿਤ ਵੇਲੇ ਮੈਂ ਤਿਆਰੀ ਕਰਕੇ ਮੈਂ ਤੇਰੀ ਉਡੀਕ ਦੇ ਵਿੱਚ ਆ ਪਰਮੇਸ਼ਰ। ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ ਖੁਦਾਵੰਦ ਭਰ ਕੇ ਮੈਂ ਆਪਣੇ ਹਿਰਦੇ ਨੂੰ ਖੋਲਦਿਆਂ ਹੋਇਆਂ ਪਰਮੇਸ਼ਰ, ਖੁਸ਼ੀ ਤੇ ਆਨੰਦ ਦੇ ਨਾਲ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਕਿਉਂਕਿ ਮੈਂ ਜਾਣਦਾ ਖੁਦਾਵੰਦ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋਇਆ, ਮੇਰਾ ਸੰਪੂਰਨ ਛੁਟਕਾਰਾ ਤੇਰੇ ਕੋਲ ਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਮੈਂ ਤੇਰਾ ਧੰਨਵਾਦ ਕਰਦੀ ਪਰਮੇਸ਼ਰ, ਕਿਉਂਕਿ ਤੂੰ ਹੀ ਮੇਰਾ ਸੱਚਾ ਤੇ ਜ਼ਿੰਦਾ ਖੁਦਾ ਆ ਪਰਮੇਸ਼ਰ। ਮੈਂ ਤੇਰੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਦਾ, ਮੈਂ ਆਪਣੇ ਸਿਰ ਨੂੰ ਸਿਰਫ ਔਰ ਸਿਰਫ ਤੇਰੇ ਅੱਗੇ ਝੁਕਾਉਣਾ ਪਰਮੇਸ਼ਰ ਖੁਦਾਵੰਦ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ, ਤੇਰੇ ਤੁਲ ਤੇਰੇ ਸਮਾਨ ਕੋਈ ਪਰਮੇਸ਼ਰ ਨਹੀਂ ਹੈ ਖੁਦਾਵੰਦ। ਇਸ ਲਈ ਖੁਦਾਵੰਦ, ਮੈਂ ਯਹੋਵਾ ਪਰਮੇਸ਼ਰ ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਪਿਤਾ। ਖੁਦਾਵੰਦ, ਮੈਂ ਤੇਰੇ ਲਹੂ ਦੀ ਸਾਮਰਥ ਨੂੰ ਪੁਕਾਰਦਾ ਪਰਮੇਸ਼ਰ। ਮੈਂ ਆਪਣੇ ਘਰਾਂ ਪਰਿਵਾਰਾਂ ਤੇ ਕਹਿੰਦੇ ਹਾਂ ਖੁਦਾਵੰਦ, ਤੇਰੇ ਲਹੂ ਦੀ ਸਾਮਰਥ ਮੇਰੇ ਘਰਾਂ ਪਰਿਵਾਰਾਂ ਨੂੰ ਟੱਚ ਕਰੇ ਪਰਮੇਸ਼ਰ। ਖੁਦਾਵੰਦ, ਮੈਨੂੰ ਛੂਏ ਅੱਜ ਖੁਦਾਵੰਦ, ਮੇਰੇ ਜ਼ਿੰਦਗੀ ਨੂੰ ਸੇਵ ਨਾ ਛੱਡੇ ਪਿਤਾ। ਮੇਰੇ ਗੁਨਾਹ, ਮੇਰੇ ਪਾਪਾਂ ਤੋਂ ਮੈਨੂੰ ਅੱਜ ਤੇਰਾ ਲਹੂ ਆਜ਼ਾਦ ਕਰੇ, ਧੋ ਕੇ ਪਾਕ ਤੇ ਸਾਫ਼ ਕਰੇ, ਤੇਰੇ ਯੋਗੇ ਤੇਰੇ ਲਾਇਕ ਮੈਨੂੰ ਬਣਾਵੇ। ਅੱਜ ਤੇਰਾ ਜੀਵਿਤ ਲਹੂ ਪਰਮੇਸ਼ਰ ਖੁਦਾਵੰਦ ਮੇਰੀ ਅਗਵਾਈ ਕਰੇ, ਮੇਰੇ ਅੱਗੇ ਹੋ ਕੇ ਚੱਲੇ ਪਿਤਾ। ਤੇਰੇ ਜੀਵਿਤ ਲਹੂ ਦੀ ਜੈ ਹੋ, ਜੈ ਹੋ ਸਾਮਰਥੀ ਪਰਮੇਸ਼ਰ। ਤੇਰੇ ਜੀਵਿਤ ਲਹੂ ਦੀ ਜੈ ਹੋ ਖੁਦਾਵੰਦ ਯਹੋਵਾ ਪਰਮੇਸ਼ਰ। ਉਹ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਰਮੇਸ਼ਰ। ਅੱਜ ਤੇਰਾ ਉਹੀ ਜੀਵਿਤ ਲਹੂ ਮੇਰੇ ਲਈ ਬੋਲੇ, ਮੇਰੇ ਘਰਾਣੇ ਦੇ ਲਈ ਬੋਲੇ, ਮੇਰੀ ਜ਼ਿੰਦਗੀ ਦੇ ਲਈ ਬੋਲੇ ਪਰਮੇਸ਼ਰ ਖੁਦਾਵੰਦ, ਮੇਰੀ ਮੈਰਿਡ ਲਾਈਫ ਦੇ ਲਈ, ਮੇਰੇ ਗਰਭ ਦੇ ਲਈ, ਮੇਰੇ ਫਾਈਨੈਂਸ ਦੇ ਲਈ, ਮੇਰੇ ਬੱਚਿਆਂ ਦੇ ਲਈ ਬੋਲੇ ਪਰਮੇਸ਼ਰ। ਕਿਉਂਕਿ ਖੁਦਾਵੰਦ, ਜਿੰਨੇ ਹਿਰਾਸ਼ ਜਾਂ ਨਿਰਾਸ਼ ਆ ਪਰਮੇਸ਼ਰ, ਟੁੱਟੇ ਹੋਏ ਆ ਖੁਦਾਵੰਦ ਖੁਦਾ, ਜੋ ਨਿਰਬਲ ਹੋ ਚੁੱਕੇ ਆ ਪਰਮੇਸ਼ਰ ਖੁਦਾਵੰਦ, ਜੋ ਕਮਜ਼ੋਰ ਆ, ਜੋ ਨਿਰਬੁੱਧ ਆ ਪਰਮੇਸ਼ਰ ਖੁਦਾਵੰਦ, ਨਾ ਤੂੰ ਉਹਨਾਂ ਨੂੰ ਹੀ ਚੁਣਿਆ ਪਰਮੇਸ਼ਰ, ਕਿਉਂਕਿ ਤੂੰ ਆਪਣੀ ਮਹਿਮਾ ਨੂੰ ਦਿਖਾ ਸਕੇ ਪਰਮੇਸ਼ਰ। ਤੂੰ ਆਪਣੇ ਮੂੰਹ ਦਾ ਪ੍ਰਕਾਸ਼ ਸਾਡੇ ਜੀਵਨਾਂ ਦੇ ਉੱਤੇ ਚਮਕਾਇਆ ਪਰਮੇਸ਼ਰ ਖੁਦਾਵੰਦ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਤੇਰੀ ਇੱਕ ਇੱਕ ਬਰਕਤ ਦੇ ਲਈ, ਤੇਰੀ ਇੱਕ ਇੱਕ ਦਇਆ ਦੇ ਲਈ ਪਰਮੇਸ਼ਰ ਖੁਦਾਵੰਦ ਯਹੋਵਾ, ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾਂ ਵਿੱਚ ਬਿਠਾਇਆ ਖੁਦਾਵੰਦ ਯਹੋਵਾ ਪਰਮੇਸ਼ਰ, ਜਿਸ ਯੋਗ ਨਾ ਸੀ ਉਸ ਯੋਗ ਤੂੰ ਮੈਨੂੰ ਬਣਾਇਆ ਪਰਮੇਸ਼ਰ ਖੁਦਾਵੰਦ। ਤੂੰ ਵੱਡੇ ਅਚੰਭੇ ਕੰਮ ਕਰਕੇ ਤੂੰ ਮੈਨੂੰ ਆਨੰਦਿਤ ਕੀਤਾ ਪਰਮੇਸ਼ਰ। ਤੂੰ ਆਪਣੀ ਪ੍ਰੈਜ਼ੈਂਸ ਦੇ ਨਾਲ ਭਰਿਆ ਪਰਮੇਸ਼ਰ। ਤੂੰ ਆਪਣੇ ਸੁਪਨ ਦੇ ਦੁਆਰਾ ਪਰਮੇਸ਼ਰ, ਆਪਣੇ ਈਸ਼ਵਰੀ ਦਰਸ਼ਨਾਂ ਦੇ ਦੁਆਰਾ ਤੂੰ ਮੈਨੂੰ ਆਨੰਦਿਤ ਕਰਦਾ ਪਿਤਾ। ਤੂੰ ਜਦ ਤੂੰ ਆਪਣੇ ਭੇਤ ਦੀਆਂ ਗੱਲਾਂ ਨੂੰ ਮੇਰੇ ਉੱਤੇ ਖੋਲਦਾ ਪਰਮੇਸ਼ਰ, ਤੂੰ ਮੈਨੂੰ ਆਨੰਦਿਤ ਕਰਦਾ ਪਰਮੇਸ਼ਰ ਖੁਦਾਵੰਦ। ਤੂੰ ਹਰ ਰੋਜ਼ ਮੈਨੂੰ ਇੱਕ ਨਵਾਂ ਬਲ ਦੇ ਕੇ ਉਕਾਬਾਂ ਦੀ ਤਰ੍ਹਾਂ ਉਡਾਉਂਦਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਮੈਂ ਆਨੰਦਿਤ ਹੁੰਦਾ ਪਰਮੇਸ਼ਰ ਤੇਰੇ ਭਲੇ ਕੰਮਾਂ ਨੂੰ ਦੇਖ ਕੇ, ਜੋ ਹਰ ਅੰਸ਼ ਅੰਸ਼ ਕਰਕੇ ਹਰ ਰੋਜ਼ ਤੂੰ ਮੇਰੇ ਜੀਵਨ ਦੇ ਉੱਤੇ ਪਰਮੇਸ਼ਰ ਤੂੰ ਮੈਨੂੰ ਫਲਵੰਤ ਕਰਦਾ। ਤੂੰ ਮੈਨੂੰ ਉਹ ਬਿਰਛ ਬਣਾਉਣਾ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦਾ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ ਔਰ ਜੋ ਕਰਦਾ ਉਹ ਸਫਲ ਹੁੰਦਾ ਪਰਮੇਸ਼ਰ।
ਤੂੰ ਮੇਰੇ ਹਰ ਕੰਮ 'ਚ ਮੈਨੂੰ ਸਫਲ ਕਰਦਾ, ਮੇਰੇ ਹਰ ਸਫ਼ਰ ਦੇ ਵਿੱਚ ਤੂੰ ਮੈਨੂੰ ਸਫਲ ਕਰਦਾ ਪਰਮੇਸ਼ਰ। ਤੂੰ ਮੇਰੇ ਬੱਚਿਆਂ 'ਚ ਮੈਨੂੰ ਸਫਲ ਕਰਦਾ, ਮੇਰੇ ਘਰਾਣੇ ਵਿੱਚ ਤੂੰ ਮੈਨੂੰ ਸਫਲ ਕਰਦਾ, ਮੇਰੇ ਫਾਈਨੈਂਸ ਦੇ ਵਿੱਚ ਤੂੰ ਮੈਨੂੰ ਸਫਲ ਕਰਦਾ, ਮੇਰੀ ਸੇਵਕਾਈ ਦੇ ਵਿੱਚ ਤੂੰ ਮੈਨੂੰ ਸਫਲ ਕਰਦਾ, ਮੇਰੇ ਲੋਕਾਂ ਦੇ ਵਿੱਚ ਤੂੰ ਮੈਨੂੰ ਸਫਲ ਕਰਦਾ ਪਰਮੇਸ਼ਰ ਖੁਦਾਵੰਦਾ, ਮੇਰੀ ਮੈਰਿਡ ਲਾਈਫ ਦੇ ਵਿੱਚ ਤੂੰ ਮੈਨੂੰ ਸਫਲ ਕਰਦਾ ਪਰਮੇਸ਼ਰ। ਤੂੰ ਮੇਰੇ ਇੱਕ ਇੱਕ ਚੀਜ਼ ਨੂੰ ਸਫਲ ਕਰ ਰਿਹਾ ਪਰਮੇਸ਼ਰ, ਤੂੰ ਮੈਨੂੰ ਫਲਦਾਰ ਬਣਾ ਰਿਹਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ। ਸੋ ਸਭ ਜਣੇ ਇੱਕ ਇੱਕ ਉਹਦੀ ਭਲਾਈ ਨੂੰ ਤੁਸੀਂ ਯਾਦ ਕਰਨਾ ਔਰ ਉਹਦੀ ਪ੍ਰੈਜ਼ੈਂਸ ਦੇ ਵਿੱਚ ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਬੈਠਣਾ ਕਿ ਪਰਮੇਸ਼ਰ, Thank you Jesus, thank you Jesus, thank you Jesus, thank you Jesus. ਅੱਜ ਪਰਮੇਸ਼ਰ ਦਾ ਆਤਮਾ ਅਦਭੁਤ ਤੇ ਮਹਾਰੀਤੀ ਦੇ ਨਾਲ ਤੁਹਾਡੇ ਜੀਵਨਾਂ 'ਚ ਕਾਰਿਆ ਕਰੇਗਾ। ਤੁਹਾਡੇ ਜਿੰਨੇ ਬੋਝ ਅੱਜ ਪਰਮੇਸ਼ਰ ਤੁਹਾਡੀਆਂ ਜੀਵਨਾਂ ਤੋਂ ਦੂਰ ਕਰੇਗਾ। ਉਹ ਤੁਹਾਨੂੰ ਉਦਾਸਾਂ ਨੂੰ, ਨਿਰਾਸ਼ਾ ਨੂੰ, ਉਦਾਸੀਆਂ, ਤੁਹਾਡੀਆਂ ਤੰਗੀਆਂ, ਮੁਸੀਬਤਾਂ ਨੂੰ ਅੱਜ ਤੁਹਾਡੀਆਂ ਜ਼ਿੰਦਗੀਆਂ ਚੋਂ ਦੂਰ ਕਰੇਗਾ। ਉਹਨੇ ਕਿਹਾ, ਜਿੰਨਿਆਂ ਨੇ ਮੇਰੇ ਨਾਲ ਪ੍ਰੀਤ ਲਾਈ ਆ, ਜਿੰਨਿਆਂ ਨੇ ਮੇਰੀ ਵੱਲ ਤੱਕਿਆ, ਮੇਰੀ ਵੱਲ ਆਪਣੀਆਂ ਅੱਖਾਂ ਨੂੰ ਲਗਾਇਆ, ਉਹ ਕਦੀ ਬੇਇੱਜ਼ਤ ਤੇ ਸ਼ਰਮਿੰਦਾ ਨਹੀਂ ਹੁੰਦਾ। ਕਹਿੰਦਾ, ਜਿੰਨੇ ਮੇਰੇ ਨਾਮ ਦੇ ਵਿੱਚ ਮੇਰੇ ਕੋਲੋਂ ਮੰਗਦੇ, ਮੈਂ ਉਹਨਾਂ ਨੂੰ ਦਿੰਨਾ ਵਾਂ। ਅਗਰ ਤੁਸੀਂ ਮੰਗੋਗੇ ਤਾਂ ਤੁਹਾਨੂੰ ਦਵੇਗਾ। ਬਿਨਾਂ ਸੰਗਿਆ, ਬਿਨਾਂ ਅੱਕਿਆ, ਬਿਨਾਂ ਥੱਕਿਆ, ਬਸ ਹਰ ਹਾਲਾਤ ਵਿੱਚ ਉਹਦੇ ਅੱਗੇ ਆਓ, ਉਹਦਾ ਧੰਨਵਾਦ ਕਰੋ, ਧੰਨਵਾਦ ਦੀਆਂ ਭੇਟਾਂ ਦਿਓ, ਉਹਦੇ ਨਾਮ ਦੇ ਵਿੱਚ ਮੰਗੋ, ਕਿਉਂਕਿ ਉਹ ਪਰਮੇਸ਼ਰ ਸਾਡਾ ਦੇਣ ਵਾਲਾ ਪਰਮੇਸ਼ਰ, ਉਹ ਕਦੀ ਕਿਸੇ ਦਾ ਉਧਾਰ ਨਹੀਂ ਰੱਖਦਾ। ਉਸਨੇ ਕਿਹਾ, ਮੰਗਣ ਵਾਲਿਆਂ ਨੂੰ ਦਿੱਤਾ ਜਾਂਦਾ, ਖਟਖਟਾਉਣ ਵਾਲਿਆਂ ਦੇ ਲਈ ਖੋਲ੍ਹਿਆ ਜਾਂਦਾ, ਢੂੰਡਣ ਵਾਲੇ ਪਾ ਲੈਂਦੇ ਆ। ਸੋ ਅੱਜ ਜਿੰਨੇ ਜਨ ਅੜੇ ਤੇ ਖੜੇ ਆ, ਅੱਜ ਜਿੰਨੇ ਜਨ ਉਹਦੀ ਹਜ਼ੂਰੀ ਦੇ ਵਿੱਚ ਬੈਠੇ ਆ, ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਪਰਮੇਸ਼ਰ ਤੁਹਾਨੂੰ ਦੇ ਰਿਹਾ। ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ, ਤੁਹਾਡੀਆਂ ਜਨਰੇਸ਼ਨ ਤੱਕ ਪਰਮੇਸ਼ਰ ਸੇਵ ਨਹੀਂ ਛੱਡ ਰਿਹਾ। ਸੋ ਆਪਣੇ ਆਪ ਨੂੰ ਤਿਆਰ ਕਰਦੇ ਹਾਂ, ਅੱਜ ਦੇ ਵਚਨ ਦੇ ਲਈ ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਲਾਰਡ, ਮੈਂ ਤੇਰੀ ਸ਼ੁਕਰਗੁਜ਼ਾਰੀ ਕਰਦਾ ਪਰਮੇਸ਼ਰ ਅੱਜ ਦੀ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ, ਜੋ ਤੂੰ ਮੈਨੂੰ ਦੇਣ ਜਾ ਰਿਹਾ ਪਰਮੇਸ਼ਰ, ਕਿਉਂਕਿ ਮੇਰੇ ਕਦਮਾਂ ਦੇ ਲਈ ਚਾਨਣ ਬਣ ਜਾਂਦਾ ਪਰਮੇਸ਼ਰ, ਜੋ ਮੈਨੂੰ ਪਾਪ ਤੋਂ ਬਚਾਉਂਦਾ, ਮੈਨੂੰ ਹਨੇਰੇ ਵਿੱਚੋਂ ਕੱਢ ਲਿਆਉਂਦਾ ਪਿਤਾ, ਜੋ ਮੈਨੂੰ ਜੀਵਨ ਦਿੰਦਾ ਪਰਮੇਸ਼ਰ, ਜੋ ਮੈਨੂੰ ਹਰ ਚੀਜ਼ ਨੂੰ ਪਹਿਚਾਨਣ ਵਿੱਚ ਮੇਰੀ ਮਦਦ ਕਰਦਾ, ਅੱਛੇ ਔਰ ਬੁਰੇ ਦੀ ਭਾਲ ਕਰਨ 'ਚ ਮੇਰੀ ਮਦਦ ਕਰਦਾ ਪਰਮੇਸ਼ਰ। ਅੱਜ ਤੇਰੇ ਵਚਨ ਨੂੰ ਮੈਂ ਗ੍ਰਹਿਣ ਕਰਦਾ, ਇਹਦਾ ਆਨਰ ਕਰਦਾ ਪਰਮੇਸ਼ਰ। ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰਦਾ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਲੈ ਖੁਦਾਵੰਦ। ਅੱਜ ਦਾ ਤੇਰਾ ਵਚਨ ਪਰਮੇਸ਼ਰ ਮੈਨੂੰ ਛੂਵੇ ਪਰਮੇਸ਼ਰ, ਮੈਨੂੰ ਜੀਵਿਤ ਬਣਾਵੇ ਪਰਮੇਸ਼ਰ, ਇੱਕ ਮੈਨੂੰ ਜੀਵਿਤ ਬੀਜ ਦਵੇ ਪਰਮੇਸ਼ਰ, ਤਾਂ ਕਿ ਮੈਂ ਫਲ ਲੈ ਕੇ ਆ ਸਕਾਂ ਪਰਮੇਸ਼ਰ। ਜਿੰਨੇ ਜਨ ਅੱਜ ਦੇ ਤੇਰੇ ਲੋਕ ਪਰਮੇਸ਼ਰ ਤੇਰੇ ਵਚਨ ਨੂੰ ਸੁਣਨ, ਇਹਨਾਂ ਦੀਆਂ ਜ਼ਿੰਦਗੀਆਂ 'ਚ ਤੇਰਾ ਆਤਮਾ ਕਾਰਿਆ ਕਰੇ। ਅੱਜ ਦੇ ਵਚਨ ਦੇ ਅਨੁਸਾਰ ਪਿਤਾ, ਇਹਨਾਂ ਦੀਆਂ ਚਾਲਾਂ ਸਿੱਧੀਆਂ ਹੋ ਜਾਣ, ਇਹਨਾਂ ਦੇ ਰਸਤੇ ਸਿੱਧੇ ਹੋ ਜਾਣ ਪਿਤਾ, ਇਹਨਾਂ ਦੇ ਬੰਦ ਰਸਤੇ ਖੁੱਲ ਜਾਣ, ਪਾਪ ਚੋਂ ਬਾਹਰ ਆ ਜਾਣ, ਬੁਰਾਈਆਂ ਨੂੰ ਛੱਡਣ ਪਰਮੇਸ਼ਰ, ਤੇਰੀ ਵੱਲ ਮੁੜਨ ਪਿਤਾ, ਇਹ ਪਵਿੱਤਰਤਾਈ ਦੇ ਵਿੱਚ ਚੱਲਣਾ ਸ਼ੁਰੂ ਕਰਨ ਪਿਤਾ, ਅੱਜ ਤੇਰੇ ਵਚਨ ਦੇ ਦੁਆਰਾ ਖੁਦਾਵੰਦ। ਲਾਰਡ, ਅੱਜ ਤੇਰੇ ਲੋਕ ਬਲੈਸ ਆ ਔਰ ਸੁਪਰ ਡੁਪਰ ਬਲੈਸਡ ਆ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ। ਸੋ ਮੇਰੇ ਨਾਲ ਇੱਕ ਮਨ ਹੋ ਕੇ, ਇੱਕ ਰੂਹ ਹੋ ਕੇ ਪਰਮੇਸ਼ਰ ਦੇ ਵਚਨ ਨੂੰ ਪੜ੍ਹਾਂਗੇ। Thank you Jesus.
ਹਾਲੇਲੂਇਆ। ਆਪਣੀ ਰੋਟੀ ਪਾਣੀਆਂ ਦੇ ਉੱਤੇ ਸੁੱਟ ਦੇ, ਤਾਂ ਤੂੰ ਬਹੁਤ ਦਿਨਾਂ ਦੇ ਪਿੱਛੇ ਉਸ ਨੂੰ ਪਾਵੇਂਗਾ। ਸੱਤਾਂ ਨੂੰ ਸਗੋਂ ਅੱਠਾਂ ਨੂੰ ਵੰਡ ਦੇ, ਕਿਉਂ ਜੋ ਤੂੰ ਨਹੀਂ ਜਾਣਦਾ ਜੋ ਧਰਤੀ ਉੱਤੇ ਕੀ ਬਿਪਤਾ ਆਵੇਗੀ। ਜਦ ਬੱਦਲ ਮੀਂਹ ਨਾਲ ਭਰੇ ਹੋਏ ਹੁੰਦੇ ਹਨ, ਤਾਂ ਧਰਤੀ ਉੱਤੇ ਵਰ ਕੇ ਸੁੱਕਣੇ ਹੋ ਜਾਂਦੇ ਹਨ। ਅਤੇ ਜੇ ਕਦੀ ਬਿਰਛ ਦੱਖਣ ਜਾਂ ਉੱਤਰ ਵੱਲ ਡਿੱਗੇ, ਤਾਂ ਜਿੱਥੇ ਬਿਰਛ ਡਿੱਗਦਾ ਹੈ, ਉੱਥੇ ਹੀ ਪਿਆ ਰਹਿੰਦਾ ਹੈ। ਜਿਹੜਾ ਪੌਣ ਦਾ ਪਰਖੂ ਹੈ, ਸੋ ਨਹੀਂ ਬੀਜਦਾ, ਅਤੇ ਜਿਹੜਾ ਬੱਦਲਾਂ ਨੂੰ ਵੇਖਦਾ ਹੈ, ਸੋ ਵਾਢੀ ਨਾ ਕਰੇਗਾ। ਜੇਕਰ ਆਤਮਾ ਦੇ ਰਾਹ ਨੂੰ ਗਰਭਣੀ ਦੇ ਢਿੱਡ ਦੀਆਂ ਅੰਦਰਲੀਆਂ ਹੱਡੀਆਂ ਵਿੱਚ ਤੂੰ ਨਹੀਂ ਜਾਣਦਾ, ਤਿਹਾ ਹੀ ਪਰਮੇਸ਼ਵਰ ਦੇ ਕੰਮਾਂ ਨੂੰ ਤੂੰ ਨਹੀਂ ਜਾਣਦਾ, ਜੋ ਸਭ ਕੁਝ ਬਣਾਉਂਦਾ ਹੈ। ਸਵੇਰ ਨੂੰ ਆਪਣਾ ਬੀ ਬੀਜ ਅਤੇ ਤਕਾਲਾਂ ਨੂੰ ਵੀ ਆਪਣਾ ਹੱਥ ਢਿੱਲਾ ਨਾ ਹੋਣ ਦੇ, ਕਿਉਂ ਜੋ ਤੂੰ ਨਹੀਂ ਜਾਣਦਾ ਜੇ ਇਹਨਾਂ ਵਿੱਚੋਂ ਕਿਹੜਾ ਸਵਰੇਗਾ, ਇਹ ਜਾਂ ਉਹ ਜਾਂ ਦੋਵੇਂ ਦੇ ਦੋਵੇਂ ਇੱਕੋ ਜਿਹੇ ਚੰਗੇ ਹੋਣਗੇ। ਚਾਨਣ ਤਾਂ ਮਿੱਠਾ ਹੈ ਅਤੇ ਸੂਰਜ ਦਾ ਵੇਖਣਾ ਅੱਖੀਆਂ ਨੂੰ ਚੰਗਾ ਲੱਗਦਾ ਹੈ। ਹਾਂ, ਜੇ ਕਦੀ ਆਦਮੀ ਢੇਰ ਵਰ੍ਹਿਆਂ ਤਾਈਂ ਜਿਉਂਦਾ ਰਹੇ ਤੇ ਉਹਨਾਂ ਸਭਨਾਂ ਵਿੱਚ ਆਨੰਦ ਰਹੇ, ਤਦ ਵੀ ਉਹ ਹਨੇਰੇ ਦੇ ਦਿਨਾਂ ਦਾ ਚੇਤਾ ਰੱਖੇ, ਕਿਉਂ ਜੋ ਉਹ ਬਹੁਤ ਹੋਣਗੇ। ਸਭ ਕੁਝ ਜੋ ਆਉਂਦਾ ਹੈ ਸੋ ਵਿਅਰਥ ਹੈ। ਹੇ ਜਵਾਨ, ਤੂੰ ਆਪਣੀ ਜਵਾਨੀ ਵਿੱਚ ਮੌਜ ਕਰ ਅਤੇ ਆਪਣੀ ਜਵਾਨੀ ਦੇ ਦਿਨਾਂ ਵਿੱਚ ਤੇਰਾ ਜੀ ਤੈਨੂੰ ਪਰਚਾਵੇ, ਅਤੇ ਆਪਣੇ ਮਨ ਦੀਆਂ ਰਾਹਾਂ ਵਿੱਚ ਅਤੇ ਆਪਣੀਆਂ ਅੱਖੀਆਂ ਦੇ ਵੇਖਣ ਅਨੁਸਾਰ ਤੁਰ। ਪਰ ਤੂੰ ਜਾਣ ਲੈ ਜੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਪਰਮੇਸ਼ਰ ਤੇਰਾ ਨਿਆਂ ਕਰੇਗਾ। ਇਸ ਲਈ ਚਿੰਤਾ ਨੂੰ ਆਪਣੇ ਮਨ ਤੋਂ ਦੂਰ ਕਰ ਅਤੇ ਬੁਰਿਆਈ ਆਪਣੇ ਸਰੀਰ ਤੋਂ ਕੱਢ ਸੁੱਟ, ਕਿਉਂ ਜੋ ਬਾਲਕਪੁਣਾ ਤੇ ਜਵਾਨੀ ਦੋਵੇਂ ਵਿਅਰਥ ਹਨ। ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਪਰਮੇਸ਼ਰ। Thank you Jesus, thank you Jesus, thank you Jesus. ਸਾਮਰਥੀ ਪਰਮੇਸ਼ਰ, ਤੇਰੇ ਇਸ ਜੀਵਿਤ ਵਚਨ ਦੇ ਲਈ ਖੁਦਾਵੰਦ, ਸੱਚਮੁੱਚ ਤੇਰੇ ਮੂੰਹ ਦੀਆਂ ਗੱਲਾਂ ਨੂੰ ਜੋ ਸਾਨੂੰ ਜੀਵਨ ਦਿੰਦੀਆਂ ਪਰਮੇਸ਼ਰ, ਸਾਨੂੰ ਸਾਡੇ ਅੰਧਕਾਰ ਦੇ ਰਸਤਿਆਂ ਵਿੱਚੋਂ ਸਾਨੂੰ ਕੱਢ ਲਿਆਉਂਦੀਆਂ, ਸਾਨੂੰ ਚਾਨਣ ਦੇ ਵੱਲ ਲੈ ਆਉਂਦੀਆਂ ਪਰਮੇਸ਼ਰ। ਖੁਦਾਵੰਦ, ਜੋ ਸਾਨੂੰ ਮੌਤ ਦੀਆਂ ਵਾਦੀਆਂ ਚੋਂ ਕੱਢ ਲਿਆਉਂਦੀਆਂ ਤੇ ਸਾਨੂੰ ਹਰੇ ਹਰੇ ਘਾਹ ਦੀਆਂ ਜੂਆਂ 'ਚ ਬਿਠਾਉਂਦੀਆਂ ਪਿਤਾ, ਤੇਰੇ ਇਸ ਜੀਵਿਤ ਵਚਨ ਦੇ ਲਈ ਇੱਕ ਇੱਕ ਜਨ ਕਹੋ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you Jesus, thank you Jesus, thank you Jesus. ਪਿਤਾ, ਅੱਜ ਦਾ ਵਚਨ ਤੇਰੇ ਲੋਕਾਂ 'ਚ 100 ਗੁਣਾ ਫਲ ਲੈ ਕੇ ਆਵੇ। ਔਰ ਖੁਦਾਵੰਦ, ਜਿਸ ਤਰ੍ਹਾਂ ਇਹ ਆਪਣੇ ਸਵੇਰ ਦੇ ਬੀਜ ਨੂੰ ਖੁਦਾਵੰਦ ਬੋ ਰਿਹਾ ਪਰਮੇਸ਼ਰ, ਤੇਰੇ ਹਜ਼ੂਰ, ਤੇਰੇ ਘਰ ਦੇ ਵਿੱਚ ਖੁਦਾਵੰਦ ਆਪਣੇ ਸਮੇਂ ਨੂੰ ਬੋ ਰਿਹਾ ਖੁਦਾਵੰਦ, ਇਹਨਾਂ ਨੇ ਆਪਣੇ ਹੱਥਾਂ ਨੂੰ ਢਿੱਲਾ ਨਾ ਕੀਤਾ ਪਰਮੇਸ਼ਰ ਖੁਦਾਵੰਦ, ਔਰ ਦਲੇਰ ਹੋ ਕੇ ਪਰਮੇਸ਼ਰ ਖੁਦਾਵੰਦ ਹਰ ਆਲਸ ਨੂੰ ਦੂਰ ਕਰਦਿਆਂ ਹੋਇਆਂ ਇਹ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਪਿਤਾ, ਅੱਜ ਇਹ ਆਪਣੀਆਂ ਪ੍ਰਾਰਥਨਾਵਾਂ ਦੇ ਪ੍ਰਤੀਫਲ ਪਾਉਣ ਪਿਤਾ। ਹੇ ਖੁਦਾਵੰਦ, ਆਪਣੀ ਇਸ ਮਿਹਨਤ ਦੇ ਪ੍ਰਤੀਫਲ ਨੂੰ ਪਾਉਣ ਪਿਤਾ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ। ਪਵਿੱਤਰ ਆਤਮਾ ਇੱਕ ਇੱਕ ਜਨ ਨੂੰ ਛੂ ਲੈ ਖੁਦਾਵੰਦ, ਆਪਣੇ ਆਪ ਨੂੰ ਤਿਆਰ ਕਰਦਿਆਂ ਹੋਇਆਂ ਅੱਜ ਦੀ ਫਾਇਰ ਪ੍ਰਾਰਥਨਾ ਦੇ ਲਈ, ਆਪਣੇ ਰੋਗਾਂ ਤੋਂ ਆਜ਼ਾਦ ਹੋਣ ਦੇ ਲਈ, ਦੁਸ਼ਟ ਆਤਮਾ ਤੋਂ ਛੁਟਕਾਰਾ ਪਾਉਣ ਦੇ ਲਈ, ਅੱਜ ਆਪਣੇ ਹਰ ਇੱਕ ਕੋ ਸੰਕਟ ਤੋਂ ਦੂਰ ਹੋਣ ਦੇ ਲਈ ਪਰਮੇਸ਼ਵਰ ਨੂੰ ਕਹੋ ਕਿ ਖੁਦਾਵੰਦ, ਅੱਜ ਤੇਰਾ ਮਸਹ ਮੇਰੇ ਤੇ ਉਤਰੇ, ਤੇਰੀ ਸਾਮਰਥ ਉਤਰੇ ਪਰਮੇਸ਼ਵਰ, ਕਿਉਂਕਿ ਤੂੰ ਆਪਣੇ ਵਚਨ 'ਚ ਲਿਖਿਆ, ਤੇਰੇ ਅਭਿਸ਼ੇਕ ਦੇ ਕਾਰਨ ਹੀ ਜੂਲੇ ਨਾਸ਼ ਹੁੰਦੇ ਆ। ਪਿਤਾ, ਅੱਜ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ। ਰਾਈਟ now ਤੇਰਾ ਆਤਮਾ ਮੈਨੂੰ ਟੱਚ ਕਰੇ ਖੁਦਾਵੰਦ, ਤੇਰੀ ਸਾਮਰਥ ਤੇਰੇ ਲੋਕਾਂ ਦੇ ਉੱਤੇ ਉਤਰੇ ਖੁਦਾਵੰਦ। ਛੂ ਆਪਣੇ ਇੱਕ ਇੱਕ ਜਨ ਨੂੰ ਜੋ ਰੂਹ ਤੇ ਸੱਚਾਈ ਦੇ ਨਾਲ ਤੇਰੀ ਵਰਸ਼ਿਪ ਕਰ ਰਿਹਾ ਪਰਮੇਸ਼ਰ, ਜੋ ਤੇਰੀ ਪ੍ਰੈਜ਼ੈਂਸ ਦਾ ਆਨਰ ਕਰ ਰਿਹਾ ਪਰਮੇਸ਼ਰ, ਹੰਬਲ ਹੋ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ ਖੁਦਾਵੰਦ। ਮੈਂ ਪ੍ਰਾਰਥਨਾ ਕਰਦੀ, ਜਿੰਨੀਆਂ ਦੁਸ਼ਟ ਆਤਮਾ ਤੁਹਾਡੀਆਂ ਪ੍ਰਾਰਥਨਾਵਾਂ ਦੇ ਬੀਜ ਨੂੰ ਚੁਰਾਉਂਦੀਆਂ, ਤੁਹਾਡੇ ਬੋਨ ਦੇ ਬੀਜ ਨੂੰ ਚੁਰਾਉਂਦੀਆਂ ਵਾ, ਅੱਜ ਹਰ ਇੱਕ ਆਤਮਾ ਦੇ ਉੱਤੇ ਜੋ ਤੁਹਾਨੂੰ ਨਾਸ਼ ਕਰਦੀ, ਤੁਹਾਨੂੰ ਘਾਤ ਕਰਦੀ, ਤੁਹਾਡੇ ਫਲਾਂ ਨੂੰ ਚੁਰਾਉਂਦੀਆਂ, ਅੱਜ ਉਸ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਪਵਿੱਤਰ ਆਤਮਾ, ਤੇਰੀ ਅੱਗ ਉਤਰੇ, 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 ਅੱਗ ਉਤਰੇ। ਐ devil, I command you in the name of Jesus. ਹਰ ਅੰਧਕਾਰ ਦੀ ਸ਼ੈਤਾਨੀ ਤਾਕਤ, ਹਰ ਹਨੇਰਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਘਰਾਣਿਆਂ ਚੋਂ, ਇਹਨਾਂ ਦੇ ਬੱਚਿਆਂ ਚੋਂ, ਇਹਨਾਂ ਦੀਆਂ ਮੈਰਿਡ ਲਾਈਫ ਚੋਂ, ਹਰ ਹਨੇਰੇ ਨੂੰ ਮੈਂ ਕਮਾਂਡ ਕਰਦੀ ਹਾਂ ਕਿ ਇਹਨਾਂ ਦੀਆਂ ਲਾਈਫਾਂ ਚੋਂ, ਘਰਾਣਿਆਂ ਚੋਂ out, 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 out in the name of Jesus. ਸ਼ੈਤਾਨ, ਹਰ ਇੱਕ ਦੂਰ ਜੋ ਤੂੰ ਸ਼ੈਤਾਨ ਨੇ ਇਹਨਾਂ ਦੀਆਂ ਲਾਈਫਾਂ 'ਚ ਰਿਲੀਜ਼ ਕੀਤੇ ਆ, ਜੋ ਇਹਨਾਂ ਦੇ ਬੀਜ ਨੂੰ ਖਾਂਦੀ, ਇਹਨਾਂ ਦੇ ਫਲਾਂ ਨੂੰ ਖਾਂਦੀਆਂ, ਅੱਜ ਉਹ ਸਾਰੀਆਂ ਦੁਸ਼ਟ ਆਤਮਾ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਖੁਦਾਵੰਦ, ਇਹ ਤੇਰੇ ਜੀਵਿਤ ਨਾਮ 'ਚ ਫਲਵੰਤ ਹੋਣ, ਇਹ ਜਿੱਧਰ ਜਾਣ ਫਲਵੰਤ ਹੋਣ, ਇਹ ਜੈਵੰਤ ਹੋਣ ਪਿਤਾ, ਇਹਨਾਂ ਦੇ ਹੱਥਾਂ ਦੇ ਕੰਮ ਫਲਵੰਤ ਹੋਣ, ਇਹਨਾਂ ਦਾ ਆਉਣਾ ਜਾਣਾ ਫਲਵੰਤ ਹੋਵੇ ਪਰਮੇਸ਼ਰ, ਇਹਨਾਂ ਦੇ ਮੂੰਹ ਦੀਆਂ ਕੀਤੀਆਂ ਪ੍ਰਾਰਥਨਾਵਾਂ ਫਲਵੰਤ ਹੋਣ, ਇਹਨਾਂ ਦੇ ਬੱਚੇ ਫਲਵੰਤ ਹੋਣ, ਇਹਨਾਂ ਦੇ ਫਾਈਨੈਂਸ ਫਲਵੰਤ ਹੋਣ, ਇਹਨਾਂ ਦੇ ਪੇਟ ਦਾ ਫਲ ਫਲਵੰਤ ਹੋਵੇ ਪਰਮੇਸ਼ਰ, ਇਹਨਾਂ ਦੀ ਲਾਈਫ ਦੇ ਹਰ ਇੱਕ ਹਿੱਸੇ ਦੇ ਉੱਤੇ ਪਰਮੇਸ਼ਰ ਇਹਨਾਂ ਨੂੰ ਜੈਵੰਤ ਕਰ, ਫਲਵੰਤ ਕਰ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਔਰ ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਂ ਆਪਣੇ ਇਹਨਾਂ ਜਵਾਨੀ ਦੇ ਦਿਨਾਂ ਵਿੱਚ ਪਰਮੇਸ਼ਰ ਖੁਦਾਵੰਦ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਔਰ ਤੇਰੇ ਕੋਲੋਂ ਅਨੁਗ੍ਰਹਿ ਮੰਗਦਾ। ਔਰ ਪਿਤਾ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਪਰਮੇਸ਼ਰ, ਜਿਸ ਤਰ੍ਹਾਂ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਕਿ ਹੇ ਜਵਾਨ, ਤੂੰ ਆਪਣੀ ਜਵਾਨੀ ਵਿੱਚ ਮੌਜ ਕਰ ਅਤੇ ਆਪਣੀ ਜਵਾਨੀ ਦੇ ਦਿਨ ਵਿੱਚ ਤੇਰਾ ਜੀ ਤੈਨੂੰ ਪਰਚਾਵੇ ਅਤੇ ਆਪਣੇ ਮਨ ਦੀਆਂ ਰਾਹਾਂ ਵਿੱਚ ਅਤੇ ਆਪਣੀਆਂ ਅੱਖੀਆਂ ਦੇ ਵੇਖਣ ਅਨੁਸਾਰ ਤੁਰ। ਔਰ ਖੁਦਾਵੰਦ ਨੇ ਕਿਹਾ, ਪਰ ਤੂੰ ਜਾਣ ਲੈ ਜੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਪਰਮੇਸ਼ਰ ਤੇਰਾ ਨਿਆਂ ਕਰੇਗਾ। ਸੋ ਕਹੋ ਕਿ ਪਰਮੇਸ਼ਰ ਖੁਦਾਵੰਦ, ਮੇਰੀ ਇਸ ਜਵਾਨੀ ਦੇ ਦਿਨਾਂ ਚ ਪਿਤਾ ਮੈਂ ਤੈਨੂੰ ਯਾਦ ਕਰਦਾ ਪਰਮੇਸ਼ਰ, ਔਰ ਜਿੰਨੀਆਂ ਕਮੀਆਂ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ, ਜਿੰਨੇ ਗੁਪਤ ਪਾਪ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ, ਜਿਨ੍ਹਾਂ ਨੂੰ ਮੈਂ ਛੱਡਣਾ ਚਾਹੁੰਦਾ ਪਰ ਮੈਂ ਛੱਡ ਨਹੀਂ ਪਾ ਰਿਹਾ ਪਰਮੇਸ਼ਰ, ਜਿੰਨੇ ਪਾਪ ਖੁਦਾਵੰਦ ਮੇਰੀ ਲਾਈਫ ਦੇ ਉੱਤੇ ਸ਼ੈਤਾਨ ਨੇ ਪਾਪ ਦੇ ਬੀਜ ਮੈਨੂੰ ਦਿੱਤੇ ਆ, ਔਰ ਖੁਦਾਵੰਦ ਅੱਜ ਤੇਰੀ ਅੱਗ ਦੇ ਦੁਆਰਾ ਖੁਦਾਵੰਦ ਅੱਜ ਮੈਂ ਉਹਨਾਂ ਨੂੰ ਆਪਣੀ ਲਾਈਫ ਚੋਂ ਦੂਰ ਕਰਦਾ। ਪਵਿੱਤਰ ਆਤਮਾ, ਇਹਨਾਂ ਜਵਾਨੀ ਦੇ ਦਿਨਾਂ 'ਚ ਪਿਤਾ ਮੈਂ ਪਵਿੱਤਰਤਾਈ ਦੇ ਨਾਲ ਤੇਰੇ ਵਿੱਚ ਚੱਲਣਾ ਚਾਹੁੰਦਾ, ਮੈਨੂੰ ਇੱਕ ਗ੍ਰੇਸ ਦੇ।
ਔਰ ਉਹ ਸਾਰੇ ਸ਼ੈਤਾਨੀ ਬੀਜ ਮੇਰੀ ਲਾਈਫ ਚੋਂ, ਪਾਪ ਦੇ ਬੀਜ, ਵਿਭਚਾਰ ਦੇ ਬੀਜ, ਚੁਗਲੀਆਂ ਦੇ ਬੀਜ, ਬੁਰਾਈ ਦੇ ਬੀਜ, ਬੁਰੀਆਂ ਸੋਚਾਂ ਦੇ ਬੀਜ, ਬੁਰੇ ਕੰਮਾਂ ਦੇ ਬੀਜ, ਖੁਦਾਵੰਦ ਮੇਰੀ ਲਾਈਫ ਚੋਂ ਆਊਟ ਕਰ, ਆਊਟ ਕਰ। ਉਹ ਜੋ ਸਾਰੇ ਬੀਜ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਜਲ ਕੇ ਨਾਸ਼ ਹੋ ਜਾਣ। ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਐ ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਮੈਂ ਹਰ ਪਾਪ ਨੂੰ ਆਪਣੀ ਜ਼ਿੰਦਗੀ ਚੋਂ ਡਾਂਟਦਾ ਵਾਂ, ਆਪਣੇ ਬੱਚਿਆਂ ਚੋਂ ਡਾਂਟਦਾ, ਆਪਣੇ ਹਸਬੈਂਡ ਚੋਂ ਡਾਂਟਦਾ, ਉਹ ਨਸ਼ੇ ਦੀਆਂ ਆਤਮਾ ਨੂੰ ਮੈਂ ਡਾਂਟਦਾ ਵਾਂ। Holy Ghost fire, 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 fire. ਔਰ ਖੁਦਾਵੰਦ ਕਹੋ ਕਿ ਪਰਮੇਸ਼ਰ ਮੈਨੂੰ ਗ੍ਰੇਸ ਦੇ, ਮੈਂ ਆਪਣੀ ਜਵਾਨੀ ਦੇ ਦਿਨ 'ਚ ਆਪਣੇ ਪਰਮੇਸ਼ਵਰ ਨੂੰ, ਆਪਣੇ ਰਚਣ ਵਾਲੇ ਨੂੰ ਯਾਦ ਰੱਖਾਂ। ਖੁਦਾਵੰਦ ਯਹੋਵਾ ਪਰਮੇਸ਼ਵਰ, ਦਇਆ ਕਰ ਖੁਦਾਵੰਦ, ਦਇਆ ਕਰ ਮੇਰੇ ਤੇ ਖੁਦਾਵੰਦ, ਤੇਰੀ ਦਇਆ ਮੈਨੂੰ ਘੇਰੇ ਪਰਮੇਸ਼ਵਰ। ਔਰ ਕਹੋ ਕਿ ਪਰਮੇਸ਼ਵਰ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ, ਹਰ ਰੋਗ ਜੋ ਮੇਰੀ ਲਾਈਫ ਦੇ ਉੱਤੇ ਜੋ ਮੈਨੂੰ ਸੁੱਟ ਰਿਹਾ ਪਰਮੇਸ਼ਵਰ, ਖੁਦਾਵੰਦ, ਹਰ ਇੱਕ ਰੋਗ ਜੋ ਸ਼ੈਤਾਨ ਨੇ ਮੈਨੂੰ ਦਿੱਤਿਆ ਤਾਂ ਕਿ ਪਰਮੇਸ਼ਰ ਮੇਰਾ ਫੇਥ ਕਮਜ਼ੋਰ ਹੋਵੇ ਪਰਮੇਸ਼ਰ, ਤਾਂ ਕਿ ਮੈਂ ਵਿਸ਼ਵਾਸ ਦੇ ਨਾਲ ਭਰਿਆ ਨਾ ਰਵਾਂ ਖੁਦਾਵੰਦ, ਹਰ ਇੱਕ ਰੋਗ ਦੇ ਉੱਤੇ, ਹਰ ਇੱਕ ਤੰਗੀ ਦੇ ਉੱਤੇ, ਹਰ ਇੱਕ ਮੁਸੀਬਤ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ ਪਰਮੇਸ਼ਰ, ਮੈਨੂੰ ਵਿਸ਼ਵਾਸ ਦਾ ਬੀਜ ਦੇ ਪਿਤਾ, ਤਾਂ ਕਿ ਮੈਂ ਵਿਸ਼ਵਾਸ ਦੇ ਵਿੱਚ ਬਣਿਆ ਰਵਾਂ, ਅੜਿਆ ਤੇ ਖੜਿਆ ਰਵਾਂ ਖੁਦਾਵੰਦ। ਔਰ ਕਹੋ ਕਿ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਮੇਰੀ ਲਾਈਫ ਤੇ ਅਟੈਕ ਕਰਦੀਆਂ ਸੁਪਨਿਆਂ ਦੇ ਦੁਆਰਾ, ਜਿੰਨਾ ਜਾਦੂ ਟੋਣਾ ਮੇਰੇ ਘਰਾਣੇ ਨੂੰ ਫੋਲੋ ਕਰ ਰਿਹਾ, ਜਨਰੇਸ਼ਨ ਦੇ ਕਰਜ਼, ਫੇਲਿਅਰ, ਨੌਨਸੈਂਸ ਪਰਮੇਸ਼ਰ ਖੁਦਾਵੰਦਾ, ਜਿੰਨੀਆਂ ਨੌਨਸੈਂਸ ਮੇਰੇ ਘਰ, ਮੇਰੇ ਪਰਿਵਾਰ, ਮੇਰੇ ਬੱਚਿਆਂ ਨੂੰ, ਮੇਰੇ ਫਾਈਨੈਂਸ ਨੂੰ, ਮੇਰੀ ਜੌਬ ਨੂੰ, ਮੇਰੇ ਡਾਕੂਮੈਂਟਸ ਨੂੰ ਖੁਦਾਵੰਦ, ਮੇਰੇ ਫੇਥ ਨੂੰ ਫੋਲੋ ਕਰ ਰਹੀਆਂ ਖੁਦਾਵੰਦ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਸੋ ਕਹੋ ਕਿ ਪਰਮੇਸ਼ਰ ਮੈਨੂੰ ਗ੍ਰੇਸ ਦੇ ਕਿ ਮੈਂ ਹਰ ਬੁਰਾਈ ਨੂੰ ਆਪਣੇ ਜੀਵਨ ਚੋਂ, ਆਪਣੇ ਸਰੀਰ ਚੋਂ ਕੱਢ ਦਵਾਂ ਖੁਦਾਵੰਦ। ਮੈਨੂੰ ਇਹ ਸਾਮਰਥ ਦੇ, ਮੈਨੂੰ ਇਹ ਤਾਕਤ ਦੇ ਪਿਤਾ, ਤੇਰਾ ਵਚਨ ਮੈਨੂੰ ਰੋਸ਼ਨੀ ਦੇਵੇ ਖੁਦਾਵੰਦ, ਤਾਂ ਕਿ ਮੈਂ ਉਸ ਬੁਰਾਈ ਨੂੰ ਪਹਿਚਾਨ ਸਕਾਂ ਖੁਦਾਵੰਦ, ਉਸ ਪਾਪ ਨੂੰ ਪਹਿਚਾਨ ਸਕਾਂ, ਉਸ ਅੰਧਕਾਰ ਨੂੰ ਪਹਿਚਾਨ ਸਕਾਂ ਪਰਮੇਸ਼ਰ। ਔਰ ਖੁਦਾਵੰਦ ਮੈਨੂੰ ਚਾਨਣ ਦੇ, ਮੈਨੂੰ ਇੱਕ ਗ੍ਰੇਸ ਦੇ ਪਰਮੇਸ਼ਰ। ਖੁਦਾਵੰਦ, ਅੱਜ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਖੁਦਾਵੰਦ, ਹਰ ਇੱਕ ਉਹ ਪਾਪ ਜੋ ਮੇਰੇ ਸਰੀਰ ਦੇ ਵਿੱਚ ਹੈ, ਮੇਰੀ ਜ਼ਿੰਦਗੀ ਦੇ ਵਿੱਚ ਹੈ ਪਿਤਾ, ਅੱਜ ਮੈਂ ਉਹਨੂੰ ਕੱਢਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਨੂੰ ਮੈਂ ਕਮਾਂਡ ਕਰਦਾ ਕਿ ਆਊਟ ਹੋਵੇ ਮੇਰੇ ਜੀਵਨ ਦੇ ਵਿੱਚੋਂ ਔਰ ਮੇਰੇ ਤੇ ਅਨੁਗ੍ਰਹਿ ਲੈ ਕੇ ਆ ਪਰਮੇਸ਼ਰ, ਮੇਰੇ ਤੇ ਦਇਆ ਕਰ ਖੁਦਾਵੰਦ। ਅੱਜ ਤੇਰੇ ਲਹੂ ਦੇ ਵਿੱਚ ਖੁਦਾਵੰਦ ਕਹੋ ਕਿ ਮੈਂ ਛੁਪਦਾ, ਮੈਂ ਆਪਣੇ ਘਰਾਣੇ ਨੂੰ ਛੁਪਾਉਣਾ, ਤੇਰਾ ਲਹੂ ਮੈਨੂੰ ਉਧਾਰ ਦੇਵੇ ਪਰਮੇਸ਼ਰ, ਤੇਰੀ ਜੀਵਿਤ ਸਾਮਰਥ ਮੇਰੇ ਤੇ ਆਵੇ, ਅੱਜ ਮੈਂ ਤੇਰੇ ਉਧਾਰ ਨੂੰ, ਤੇਰੀ ਦਇਆ ਨੂੰ ਦੇਖਾਂ। ਔਰ ਪਿਤਾ, ਮੈਂ ਪ੍ਰਾਰਥਨਾ ਕਰਦੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ, ਜਿੰਨੇ ਜਨ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ, ਤੇਰਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ। ਭਰ ਜਾਓ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ, ਭਰ ਜਾਓ ਪਵਿੱਤਰ ਆਤਮਾ ਦੇ ਮਸਹ ਦੇ ਨਾਲ। ਅੱਜ ਪਰਮੇਸ਼ਰ ਤੁਹਾਨੂੰ ਡਿਲੀਵਰ ਕਰ ਰਿਹਾ, ਤੁਹਾਨੂੰ ਆਜ਼ਾਦ ਕਰ ਰਿਹਾ, ਤੁਹਾਡੇ ਬੋਝ ਪਰਮੇਸ਼ਰ ਦੂਰ ਕਰ ਰਿਹਾ।
ਅੱਜ ਤੁਹਾਡੀਆਂ ਰਿਪੋਰਟਸ ਨੂੰ ਪਰਮੇਸ਼ਰ ਚੇਂਜ ਕਰ ਰਿਹਾ, ਤੁਹਾਡੇ ਹਾਲਾਤਾਂ ਨੂੰ ਚੇਂਜ ਕਰ ਰਿਹਾ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ। ਪਿਤਾ, ਮੈਂ ਤੇਰੇ ਲੋਕਾਂ ਨੂੰ ਤੇਰੇ ਲਹੂ 'ਚ ਛਿਪਾਉਂਦੀ, ਮੈਂ ਤੇਰੇ ਹੱਥਾਂ 'ਚ ਦਿੰਦੀ। ਅੱਜ ਦੇ ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਔਰ ਹਰ ਬੈਡ ਨਿਊਜ਼ ਕੈਂਸਲ ਹੋਵੇ, ਐਕਸੀਡੈਂਟਲੀ ਸਪਿਰਿਟ ਕੈਂਸਲ ਹੋਵੇ, ਡੈਥ ਦੀ ਗੰਦਾ ਆਤਮਾ ਆਊਟ ਹੋਵੇ, ਹਰ ਜਾਦੂ ਟੋਣਾ ਇਹਨਾਂ ਦੀ ਲਾਈਫ ਚੋਂ ਕੈਂਸਲ ਹੋਵੇ ਪਰਮੇਸ਼ਰ। ਹਰ ਇੱਕ ਉਹ ਸ਼ੈਤਾਨੀ ਪਰਸਨ, ਸ਼ੈਤਾਨੀ ਹੱਥ, ਸ਼ੈਤਾਨੀ ਖਾਣਾ ਜੋ ਇਹਨਾਂ ਨੂੰ ਫੋਲੋ ਕਰਦਾ ਪਰਮੇਸ਼ਰ, ਅੱਜ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਡਿਸਕਨੈਕਟ ਹੋਵੇ ਪਰਮੇਸ਼ਰ। ਅੱਜ ਇਹ ਜੋ ਕੁਝ ਖਾਣ ਪੀਣ ਉਹਨਾਂ ਨੂੰ ਮੈਂ ਤੇਰੇ ਲਹੂ ਚ ਪਿਤਾ ਮੈਂ ਬਲੈਸ ਕਰਦੀ ਹਾਂ। ਇਹ ਜਿੱਥੇ ਜਾਣ ਮੁਬਾਰਕ ਹੋਣ ਪਿਤਾ, ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣਨ ਪਰਮੇਸ਼ਰ। ਖੁਦਾਵੰਦ, ਇਹਨਾਂ ਨੂੰ ਜੈਵੰਤ ਕਰ, ਫਲਵੰਤ ਕਰ, ਇਹਨਾਂ ਨੂੰ ਚਮਕਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਲ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਪਰਮੇਸ਼ਰ ਦੇ ਸਫ਼ਰ ਮੁਬਾਰਕ ਹੋਣ ਔਰ ਖੁਦਾਵੰਦ ਤੇਰੇ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ, ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ ਪਿਤਾ। ਅੱਜ ਦੀਆਂ ਪ੍ਰਾਰਥਨਾ ਦੇ ਦੁਆਰਾ ਪਿਤਾ ਤੇਰੇ ਨਾਮ ਦੀ ਮਹਿਮਾ ਦੇ ਨਾਲ ਵਾਪਸ ਆਉਣ, ਤੇਰੀਆਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ। ਪ੍ਰਭੂ ਯੀਸ਼ੂ ਮਸੀਹ ਤੇਰੇ ਜੀਵਿਤ ਨਾਮ 'ਚ ਇਸ ਪ੍ਰਾਰਥਨਾ ਨੂੰ ਮੰਗ ਕੇ ਪਾ ਲੈਂਦੇ ਹਾਂ। ਸਭ ਬੋਲੋ ਆਮੀਨ। ਆਮੀਨ।